ਵਾਹਿਗੁਰੂ ਜੀ ਕੀ ਫਤਿਹ। ਵਿਰਕ ਸਾਹਿਬ, ਜਿਸ ਤਰ੍ਹਾਂ ਹੁਣ ਮਾਨਸੂਨ ਸ਼ੁਰੂ ਹੋ ਚੁੱਕੀਆਂ ਨੇ ਤੇ ਜਿਹੜੇ ਫਲੱਡ ਗੇਟ ਆ ਉਹ ਵੀ ਕਾਫੀ ਖੋਲ੍ਹੇ ਜਾ ਚੁੱਕੇ, ਕਿਉਂਕਿ ਪਿੱਛੇ ਮਾਨਸੂਨ ਆਉਣ ਕਰਕੇ ਪਾਣੀ ਦਾ ਜਿਹੜਾ ਵਹਾਅ ਹੈ ਤੇ ਕੁਆਂਟੀਟੀ ਜਿਹੜੀ ਪਾਣੀ ਉਹ ਦਿਨੋਂ ਦਿਨ ਵੱਧਦਾ ਜਾਂਦਾ ਹੈ। ਸਰਹੱਦੀ ਏਰੀਆ ਜਿਹੜਾ ਕਿ ਦਰਿਆ ਦੇ ਨਾਲ ਨਾਲ ਲੱਗਦਾ ਹੈ, ਇਹਦੇ ਜਦੋਂ ਪਾਣੀ ਸਿਰ ਤੇ ਆ ਜਾਂਦਾ ਉਦੋਂ ਸਰਕਾਰਾਂ ਭੱਜ ਦੌੜ ਕਰਦੀਆਂ। ਕੀ ਇਹਨਾਂ ਨੂੰ ਪਹਿਲਾਂ ਕੁਝ ਪੁਖਤਾ ਪ੍ਰਬੰਧ ਨਹੀਂ ਕਰਨੇ ਚਾਹੀਦੇ?
ਵੇਖੋ ਸੰਧੂ ਸਾਹਿਬ, ਜਿਹੜਾ ਪੰਜਾਬ ਹੈ ਉਹ ਪਾਣੀ ਤੋਂ ਉਹਦਾ ਜਿਹੜਾ ਨਾਂ ਹੈ ਉਹਦਾ ਨਾਂ ਜੁੜਿਆ ਹੈ। ਜੀ। ਪੰਜਾਬ ਇਹ ਪਾਣੀਆਂ ਦੀ ਧਰਤੀ ਹੈ। ਇੱਥੇ ਸਰਕਾਰਾਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਮੀਂਹ ਮਾਨਸੂਨ ਆਉਂਦਾ ਹੈ ਉਦੋਂ ਪੂਰੀ ਤਿਆਰੀ ਕਰ ਲਈ ਜਾਵੇ। ਜੀ। ਜਿੰਨੇ ਲੋਕੀ ਦਰਿਆਵਾਂ ਦੇ ਪਾਣੀਆਂ ਦੀ ਮਾਰ ਹੇਠ ਆਉਂਦੇ ਆ, ਉਹਨਾਂ ਦਾ ਪ੍ਰਬੰਧ ਕੀਤਾ ਜਾਵੇ, ਉਹਨਾਂ ਨੂੰ ਸੁਚੇਤ ਕੀਤਾ ਜਾਵੇ, ਖਾਸ ਕਰਕੇ ਜਿਹੜੇ ਬੰਨ੍ਹ ਨੇ, ਜੀ, ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ। ਪਰ ਪਿੱਛੇ ਸਰਕਾਰਾਂ ਕੀ ਕਰਦੀਆਂ ਹੁੰਦੀਆਂ ਸੀ, ਮੈਂ ਦੇਖਦਾ ਹੁੰਦਾ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਦੋਂ ਵੀ ਇਸ ਤਰ੍ਹਾਂ ਦੇ ਆਹ ਮਹੀਨੇ ਆਉਂਦੇ ਸੀ ਤੇ ਬਕਾਇਦਾ ਇੱਕ ਸਾਰੇ ਹੀ ਪ੍ਰਸ਼ਾਸਨ ਦੀਆਂ ਮੀਟਿੰਗਾਂ ਸੱਦਦੇ ਹੁੰਦੇ ਸੀ। ਜੀ। ਵੱਡੇ ਲੈਵਲ ਤੇ ਮੰਤਰੀ ਮੰਡਲ ਦੀ ਮੀਟਿੰਗ ਵੀ ਸੱਦਦੇ ਹੁੰਦੇ ਸੀ ਕਿ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਨਜਿੱਠਣਾ ਕਿਵੇਂ ਹੈ, ਜੇਕਰ ਬਰਸਾਤਾਂ ਵੱਧ ਪੈਂਦੀਆਂ ਨੇ, ਪਾਣੀ ਜ਼ਿਆਦਾ ਆਉਂਦਾ ਹੈ, ਫਲੱਡ ਆਉਂਦਾ ਹੈ, ਤੇ ਆਪਾਂ ਕਿਵੇਂ ਨਜਿੱਠਣਾ ਉਸ ਸਥਿਤੀ ਨਾਲ। ਜੀ। ਇਹਨਾਂ 3.5 ਸਾਲਾਂ ਦੇ ਵਿੱਚ ਤੇ ਪਿਛਲੇ 5 ਸਾਲਾਂ 'ਚ ਕੈਪਟਨ ਸਾਹਿਬ ਦੀ ਸਰਕਾਰ ਲੈ ਲਓ ਤੇ ਆਹ 3.5 ਸਾਲ ਲੈ ਲਓ, ਇਹਨਾਂ 'ਚ ਮੈਨੂੰ ਨਹੀਂ ਲੱਗਦਾ ਵੀ ਕਿਤੇ ਕਿਸੇ ਦੋਵਾਂ ਮੁੱਖ ਮੰਤਰੀਆਂ ਨੇ ਜਾਂ ਤਿੰਨਾਂ ਮੁੱਖ ਮੰਤਰੀਆਂ ਨੇ ਕੋਈ ਸੁਚੇਤਤਾ ਵਿਖਾਈ ਹੋਵੇ ਵੀ ਅਸੀਂ ਕੋਈ ਫਲੱਡ ਮੀਟਿੰਗ ਕਰ ਲਈਏ ਜੀ, ਜਾਂ ਅਸੀਂ ਕਿਤੇ ਦੌਰਾ ਕਰ ਲਈਏ। ਹੁਣ ਖਾਸ ਕਰਕੇ ਜਿਹੜੀ ਹੁਣ ਸਰਕਾਰ ਹੈ, ਹੁਣ ਤਾਂ ਮੁੱਖ ਮੰਤਰੀ ਸਾਹਿਬ ਦਾ ਤਾਂ ਧਿਆਨ ਹੀ ਇੱਧਰਲੇ ਪਾਸੇ ਨਹੀਂ ਹੈਗਾ। ਜੀ। ਉਹ ਤਾਂ ਜਦੋਂ ਲੋਕ ਡੁੱਬ ਜਾਣਗੇ, ਫਿਰ ਉਹ ਆਉਣਗੇ ਪਜਾਮਾ ਲਬੇੜ ਕੇ, ਫਿਰ ਉਹ ਫੋਟੋਆਂ ਕਰਾਉਣਗੇ ਤੇ ਫਿਰ ਉਹ ਚਲੇ ਜਾਣਗੇ ਤੇ ਫਿਰ ਕਹਿਣਗੇ ਜੀ ਅਸੀਂ ਤਾਂ ਮੁਆਵਜ਼ਾ ਦਿਆਂਗੇ, ਮੁਰਗੀ ਮਰੀ ਦਾ ਵੀ, ਬੱਕਰੀ ਮਰੀ ਦਾ ਵੀ। ਜੀ। ਕਹਿਣ ਦਾ ਮੇਰਾ ਭਾਵ ਇਹ ਆ ਵੀ ਜਦੋਂ, ਕੀ ਕਹਿੰਦੇ ਹੁੰਦੇ ਨਾ ਵੀ ਸਾਰਾ ਖੇਤ ਚਿੜੀਆ ਚੁਗ ਜਾਂਦੀ ਤੇ ਇਹਨਾਂ ਨੂੰ ਬਾਅਦ ਚੇਤਾ ਆਉਂਦਾ।
ਚੇਤਾ ਆਉਂਦਾ।
ਇਹਨਾਂ ਦਿਨਾਂ 'ਚ ਚਾਹੀਦਾ ਸੀ ਕਿ ਮੁੱਖ ਮੰਤਰੀ ਸਾਹਿਬ ਨੂੰ ਪਹਿਲਾਂ ਹੀ ਮੀਟਿੰਗ ਲੈਂਦੇ। ਜੀ। ਜਿਹੜੇ ਜਿਹੜੇ ਜ਼ਿਲ੍ਹੇ ਇਸ ਪਾਣੀ ਦੀ, ਦਰਿਆਵਾਂ ਦੀ ਪਾਣੀ ਦੀ ਮਾਰ ਹੇਠ ਆਉਂਦੇ ਆ, ਜੀ, ਉਹਨਾਂ ਦੇ ਡਿਪਟੀ ਕਮਿਸ਼ਨਰਾਂ ਨੂੰ ਸੱਦ ਕੇ ਸਾਰੇ ਪ੍ਰਬੰਧ ਮੁਕੰਮਲ ਨੇ, ਜੇ ਆਪਾਂ ਕਿਹੋ ਜਿਹੀ ਸਥਿਤੀ ਨਾਲ ਨਜਿੱਠਣਾ ਹੈ, ਜੀ, ਤੇ ਉਹਦਾ ਮਤਲਬ ਪੂਰਾ ਜਾਇਜ਼ਾ ਲੈਂਦੇ। ਪਰ ਬਦਕਿਸਮਤੀ ਇਹ ਹੈ ਵੀ ਮੁੱਖ ਮੰਤਰੀ ਸਾਹਿਬ ਤਾਂ ਚੁਟਕਲੇ ਸੁਣਾਉਂਦੇ ਨੇ। ਜੀ। ਚਾਹੇ ਉਹ ਕੇਜਰੀਵਾਲ ਹੋਣਾਂ ਸਾਹਿਬ ਦੀ ਖੁਸ਼ਾਮਦੀਦ ਤੇ ਨੇ, ਕੋਈ ਦਿੱਲੀਓਂ ਜਿਹੜਾ ਰੋਜ਼ ਆ ਜਾਂਦਾ ਉਹਦੀ ਖੁਸ਼ਾਮਦੀਦ ਕਰਦੇ ਆ, ਤੇ ਚਾਹੇ ਉਹ ਚੁਟਕਲੇ ਸੁਣਾਉਣ ਤੇ ਉਹਨਾਂ ਦਾ ਇਸ ਬੰਨੇ ਕੋਈ ਖਿਆਲ ਨਹੀਂ। ਆਉਣ ਵਾਲਾ ਸਮਾਂ ਜਿਹੜਾ ਹੈ, ਜਿਸ ਤਰੀਕੇ ਦੀਆਂ ਬਾਰਿਸ਼ਾਂ ਸ਼ੁਰੂ ਹੋ ਚੁੱਕੀਆਂ ਨੇ, ਜੀ, ਬੀਤੇ ਸਮੇਂ 'ਚ ਅਸੀਂ ਵੇਖਿਆ ਕਿ ਲੋਕਾਂ ਨੂੰ ਬਹੁਤ ਵੱਡੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਜਿਹੜਾ ਹੈ ਉਹ ਹੋਰ ਕਰਨਾ ਪੈ ਜਾ ਸਕਦਾ ਹੈ, ਜੇਕਰ ਸਰਕਾਰ ਸੁਚੇਤ ਨਾ ਹੋਵੇ। ਜੀ। ਅਸੀਂ ਇਹ ਵੀ ਇੱਕ ਵੇਖਿਆ, ਵੇਖੋ, ਕਈ ਲੋਕ ਨਾ ਸਵਾਲ ਖੜ੍ਹੇ ਕਰ ਦਿੰਦੇ ਨੇ ਵੀ ਯਾਰ ਉੱਥੇ ਨਾ ਨੀਵੀਆਂ ਥਾਵਾਂ ਤੇ ਪਾਣੀ ਭਰ ਗਿਆ, ਉਹਦੇ 'ਚ ਸਰਕਾਰ ਦਾ ਕੀ ਕਸੂਰ ਹੈ? ਜੀ। ਅਸੀਂ ਕਹਿੰਦੇ ਸਰਕਾਰ ਦਾ ਕੋਈ ਕਸੂਰ ਨਹੀਂ, ਪਰ ਉੱਥੇ ਲੋਕਾਂ ਦਾ ਵੀ ਕਸੂਰ ਕੋਈ ਨਹੀਂ। ਜੀ। ਜਿਹੜੀਆਂ ਕੁਦਰਤ ਵੱਲੋਂ ਵੇ ਬਣੀਆਂ ਹੋਈਆਂ ਨੇ, ਕੁਦਰਤ ਵੱਲੋਂ ਜਿਹੜੇ ਪੁਰਾਣੇ ਰਸਤੇ ਚੋਅ ਬਣੇ ਹੋਏ ਨੇ, ਉਹਦੇ 'ਚ ਲੋਕ ਕੀ ਕਰ ਸਕਦੇ? ਹੁਣ ਲੋਕਾਂ ਦੀ ਉਹ ਮਾਲਕੀ ਜ਼ਮੀਨਾਂ ਨੇ, ਉਹਦੇ 'ਚ ਪਾਣੀ ਭਰ ਜਾਣਾ, ਮੈਨੂੰ ਯਾਦ ਹੈ, ਇੱਕ ਵਾਰੀ ਸਾਡੇ ਪਾਣੀ ਭਰਿਆ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਣਾਂ ਨੇ 10-10 ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਮੁਆਵਜ਼ਾ ਭੇਜਿਆ ਸੀ।
ਮਾਲਕੀ।
ਜੀ। ਇਹਨਾਂ ਨੂੰ ਦਿਓ, ਜੋ ਇਹਨਾਂ ਦਾ ਨੁਕਸਾਨ ਹੋਇਆ, ਕੋਈ ਰਸਤੇ ਟੁੱਟ ਗਏ, ਕੋਈ ਰੋੜ੍ਹ ਪੈ ਗਿਆ, ਕਿਤੇ ਕੁਝ ਹੋ ਗਿਆ, ਭਈ ਇਹਨਾਂ ਨੂੰ ਦਿਓ ਪੈਸੇ।
ਦੇਣਾ ਬਣਦਾ।
ਦੇਣਾ ਬਣਦਾ। ਜੀ। ਹੋਣ ਵਾਲੇ ਤਾਂ ਦਰਿਆਈ ਮਾਰ ਵਾਲੇ ਨੂੰ ਦਿੰਦੇ। ਜੀ। ਹਨਾ? ਤੇ ਇਹਨਾਂ ਨੇ ਜਿਹੜੇ ਦੂਜੇ ਲੋਕ ਮੀਂਹਾਂ ਨਾਲ ਖਰਾਬ ਹੋਣਗੇ, ਉਹਨਾਂ ਦੇ ਕੀ ਦੇਣਾ ਲੈਣਾ? ਸੋ ਇਸ ਕਰਕੇ ਇਹ ਸਰਕਾਰ ਸੁਚੇਤ ਨਹੀਂ ਹੈਗੀ। ਜੀ। ਸਰਕਾਰ ਨੂੰ ਸੁਚੇਤ ਹੋਣਾ ਚਾਹੀਦਾ ਹੈ। ਜਿਸ ਤਰੀਕੇ ਦੇ ਨਾਲ ਹੁਣ ਬਾਰਿਸ਼ ਸ਼ੁਰੂ ਹੋ ਚੁੱਕੀ ਹੈ, ਇਸ ਤਰੀਕੇ ਦੇ ਨਾਲ ਦਰਿਆਵਾਂ 'ਚ ਪਾਣੀ ਬਹੁਤ ਵਧਣਾ ਹੈ। ਨਹਿਰਾਂ ਮੈਂ ਕੱਲ੍ਹ ਦੇਖ ਰਿਹਾ ਜਿਹੜੀ ਹਰੀਕੇ ਤੋਂ ਨਿਕਲਦੀਆਂ ਨੇ, ਇੰਨਾ ਕੁ ਪਾਣੀ ਹੈ ਭਾਜੀ। ਜੀ। ਕਿਸੇ ਮਿੱਤਰ ਨੇ ਵੀਡੀਓ ਪਾਈ ਹੋਈ ਸੀ ਕਿ ਜਿਹੜਾ ਉਹ ਟ੍ਰੇਨ ਹੈ ਨਾ ਜਿਹੜੀ ਆਪਣੇ ਇੱਧਰ ਆਉਂਦੀ ਜਲੰਧਰ ਫਿਰੋਜ਼ਪੁਰ ਵਾਲੀ, ਉਹ ਬਿਲਕੁਲ ਇੰਨੀ ਕੁ ਮਤਲਬ ਰੋਕ ਰੋਕ ਕੇ ਪੁਲ ਦੇ ਉੱਤੋਂ ਲੰਘਾਈ ਜਾ ਰਹੀ ਸੀ ਵੀ ਇਹਨਾਂ ਥੱਲੇ ਪਾਣੀ ਦਾ ਤੇਜ਼ ਵਹਾਅ ਹੈ। ਜੀ। ਕੱਲ੍ਹ ਹੁਣ ਬਹੁਤ ਸਾਰੇ ਜ਼ਿਮੀਂਦਾਰਾਂ ਨੇ ਧਰਨਾ ਵੀ ਲਾਇਆ ਹਰੀਕੇ ਹੈੱਡ ਤੇ, ਫਲੱਡ ਗੇਟ ਉਹਨਾਂ ਨੇ ਖੁਲਵਾਏ ਆ। ਜੀ। ਇਹ ਗੱਲਾਂ ਸਾਰੀਆਂ ਸਰਕਾਰ ਨੂੰ ਕਰਨੀਆਂ ਚਾਹੀਦੀਆਂ ਨੇ। ਜਿਹੜੇ ਕਿਸਾਨ ਭਰਾ ਵਿਚਾਰੇ ਆਪ ਝੰਡਾ ਚੁੱਕ ਕੇ ਤੁਰੇ ਫਿਰਦੇ ਨੇ ਜੀ, ਡੁੱਬਣ ਤੋਂ ਮਾਰੇ, ਸਾਡਾ ਨੁਕਸਾਨ ਨਾ ਹੋਵੇ। ਸਰਕਾਰ ਦੀ ਕੋਈ ਇਸ ਵੇਲੇ ਗੱਲ ਨਹੀਂ, ਨਾ ਕੋਈ ਨਹਿਰ ਖਾਲੀ ਗਈ ਹੈ, ਨਾ ਕੋਈ ਸੂਆ ਖਾ ਲਿਆ ਗਿਆ, ਨਾ ਕੋਈ ਨਾਲਾ ਖਾ ਲਿਆ ਗਿਆ। ਸਿਰਫ ਸਿਰਫ ਸੋ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਕਰਕੇ ਹਟਿਆ ਕਿ ਦਿੱਲੀ ਦੇ ਜਿਹੜੇ ਹਾਰੇ ਨਕਾਰੇ ਲੀਡਰ ਨੇ, ਉਹਨਾਂ ਦੀ ਖੁਸ਼ਾਮਦੀਦ ਤੇ ਲੱਗੀ ਹੋਈ ਸਰਕਾਰ।
ਵਿਰਕ ਸਾਹਿਬ, ਜਿੱਥੇ ਬਾਰਿਸ਼ਾਂ ਪੈਂਦੀਆਂ, ਮੌਨਸੂਨ ਆਉਂਦੀਆਂ, ਜਿੰਨਾ ਵੀ ਪਹਾੜੀ ਏਰੀਆ, ਉਹਦਾ ਜਿੰਨਾ ਪਾਣੀ ਉਹ ਸਾਰਾ ਰੁੜ੍ਹ ਕੇ ਪੰਜਾਬ ਦੇ ਵਿੱਚ ਆਉਂਦਾ ਹੈ।
ਮੈਦਾਨੀ ਏਰੀਆ।
ਪੰਜਾਬ ਦਾ ਜਿਹੜਾ ਏਰੀਆ ਲੱਗਦਾ, ਉਹ ਸਿੱਧਵਾਂ ਬੇਟ ਤੇ ਜਾਂ ਕਪੂਰਥਲਾ ਤੋਂ ਲੈ ਕੇ ਫਾਜ਼ਿਲਕਾ, ਫਿਰੋਜ਼ਪੁਰ, ਫਾਜ਼ਿਲਕਾ ਤੱਕ ਸਾਰਾ ਦਰਿਆ ਏਰੀਆ। ਵਿਰਕ ਸਾਹਿਬ, ਕੀ ਇਹਦੇ ਤੇ ਜਦੋਂ ਇਹ ਬੰਨ੍ਹ ਟੁੱਟਣ ਦਾ ਖਦਸ਼ਾ ਹੁੰਦਾ, ਇਹਨਾਂ ਨੂੰ ਜਿਹੜੀ ਰਿਪੇਅਰ ਹੈ, ਇਹ ਇੱਕ ਕਾਗਜ਼ੀ ਪੱਤਰੀ ਕੀਤੀ ਜਾਂਦੀ ਹੈ?
ਬਿਲਕੁਲ ਐਵੇਂ ਹੁੰਦਾ ਹੈ ਕਿ ਨਾ ਵਾਲੇ ਸੰਧੂ ਸਾਹਿਬ, ਮੇਰਾ ਆਪ ਦੇ ਜਿਹੜੇ ਹੱਡੀਂ ਬੀਤਿਆ ਵਾਕਿਆ ਸੀ ਕਿ ਇੱਥੇ ਇੱਕ ਡਿਪਟੀ ਕਮਿਸ਼ਨਰ ਹੁੰਦੇ ਸੀ ਤੇ ਇੱਕ ਕਮਿਸ਼ਨਰ ਸਾਹਿਬ, ਉਹਨਾਂ ਦੋਵਾਂ ਦੀ ਆਪਸ ਵਿੱਚ ਨਾ ਥੋੜ੍ਹੀ ਥੋੜ੍ਹੀ ਕੁੜੱਤਣ ਸੀ। ਜੀ। ਡੀਸੀ ਸਾਹਿਬ ਨੇ ਸਟੇਟਮੈਂਟ ਲਵਾਤੀ ਕਿ ਹੜ੍ਹਾਂ ਨੂੰ ਰੋਕਣ ਵਾਸਤੇ ਸਾਰੇ ਪ੍ਰਬੰਧ ਮੁਕੰਮਲ ਨੇ, ਮਤਲਬ ਪ੍ਰੈਸ ਨੋਟ ਜਾਰੀ ਕਰਵਾਤਾ।
ਜੀ, ਜੀ।
ਤੇ ਕਮਿਸ਼ਨਰ ਸਾਹਿਬ ਕਹਿੰਦੇ ਆ ਵੀ ਇਹ ਪ੍ਰੈਸ ਨੋਟ ਤਾਂ ਜਾਰੀ ਹੋ ਗਿਆ, ਇਹ ਸਾਡੇ ਨਾਲ ਬੀਤੀ ਗੱਲ ਹੈ, ਸਾਡੇ ਮੂੰਹ ਤੇ ਗੱਲ ਹੋਈ ਕਿ ਯਾਰ, ਕਹਿੰਦੇ ਵੀ ਵਾਕਈ ਹੜ੍ਹਾਂ ਦੇ ਪ੍ਰਬੰਧ ਮੁਕੰਮਲ ਨੇ? ਜੀ। ਅਸੀਂ ਕਿਹਾ ਨਹੀਂ। ਅਸੀਂ ਨਾ, ਇੱਕ ਮੇਰਾ ਨਾਲ ਹੋਰ ਦੋਸਤ ਸੀ, ਅਸੀਂ ਨਾ ਧੁੱਸੀ ਬੰਨ੍ਹ ਤੇ ਚਲੇ ਗਏ। ਜੀ। ਧੁੱਸੀ ਬੰਨ੍ਹ ਤੇ ਇੱਕ ਜ਼ਿਮੀਂਦਾਰ ਸੀ ਜਿਹਦੀ ਪੈਲੀ 'ਚ ਇੱਕ ਬੰਨੇ ਖੁੱਡ ਪੈਂਦੀ ਸੀ, ਦੂਜੇ ਬੰਨੇ ਜਾ ਕੇ ਉਹਦੀ ਪੈਲੀ 'ਚ ਉਹ ਨਿਕਲਦੀ ਸੀ।
ਨਿਕਲਦੀ ਸੀ।
ਹਨਾ? ਜੀ। ਜਦੋਂ ਅਸੀਂ ਉਹਦਾ ਹਵਾਲਾ ਦੇ ਕੇ ਕੁਝ ਲਿਖਿਆ ਨਾ, ਤੇ ਭਾਜੜ ਪੈ ਗਈ, ਮਤਲਬ ਉਸ ਚੀਜ਼ ਦੀ। ਅੱਜ ਵੀ ਉਹ ਹਾਲਾਤ ਨੇ। ਜੀ। ਅੱਜ ਕੀ ਹੈ ਵੀ ਹੁਣ ਮਨਰੇਗਾ 'ਚ ਕਰੋੜਾਂ ਰੁਪਈਆ ਆ ਰਿਹਾ, ਬੰਨ੍ਹ ਤੇ ਮਿੱਟੀ ਪਾਤੀ ਜੀ, ਬੰਨ੍ਹ ਤੇ ਮਿੱਟੀ ਪਾਤੀ ਜੀ, ਪਰ ਜਦੋਂ ਇਹ ਬੰਨ੍ਹ ਖੁਰਦੇ ਆ, ਜੀ, ਉਦੋਂ ਵਿਚਾਰੇ ਜ਼ਿਮੀਂਦਾਰਾਂ ਨੂੰ ਆਪ ਸਾਰਾ ਕੁਝ ਕਰਨਾ ਪੈਂਦਾ।
ਕਰਨਾ ਪੈਂਦਾ।
ਜਿਹੜਾ ਪਹਿਲੋਂ ਪੈਸਾ ਗਿਆ ਹੈ, ਉਹ ਕਿੱਧਰ ਜਾਂਦਾ ਹੈ? ਜੀ। ਸਰਕਾਰ ਇਹਦੇ ਬਾਰੇ ਕੋਈ ਸੋਚਦੀ ਨਹੀਂ, ਵਿਚਾਰ ਹੀ ਨਹੀਂ ਕਰਦੀ। ਆਹ ਜਿਹੜੇ 9-10 ਮਹੀਨੇ ਆ, ਇਹਦੇ ਬਾਰੇ ਕੋਈ ਨਹੀਂ ਸੋਚਦਾ। ਫੇਰ ਜਦੋਂ ਆਉਂਦੀ ਹੈ ਸਥਿਤੀ ਇਹੋ ਜਿਹੀ ਬਣਦੀ ਹੈ ਤੇ ਫੇਰ ਹੁਣ ਭੱਜ ਦੌੜਾਂ ਸ਼ੁਰੂ ਹੋ ਜਾਣਗੀਆਂ। ਫਿਰ ਤਾਂ ਉਹ ਲਿਫਾਫੇ ਵਾਲੀ ਗੱਲ ਹੀ ਬਣ ਗਈ ਵੀ ਅਸੀਂ ਮੈਡੀਕਲ ਕੈਂਪ ਵੀ ਲਾਏ ਆ ਜੀ, ਅਸੀਂ ਉਹ ਵੀ ਕੀਤਾ ਹੈ ਜੀ, ਅਸੀਂ ਆਹ ਵੀ ਕੀਤਾ ਹੈ ਜੀ। ਇਸ ਕਰਕੇ ਪਹਿਲਾਂ ਸੁਚੇਤਤਾ ਵਿਖਾਉਣੀ ਚਾਹੀਦੀ ਹੈ।
ਇਲਾਕੇ ਦੇ ਡਿਪਟੀ ਕਮਿਸ਼ਨਰਾਂ ਨੂੰ ਪਹਿਲਾਂ ਇਸ ਗੱਲ ਤੇ ਖਿਆਲ ਰੱਖਣਾ ਚਾਹੀਦਾ ਹੈ ਔਰ ਪ੍ਰਸ਼ਾਸਨ ਜਿਹੜਾ ਹੈ ਉਹ ਥੱਲੜੇ ਲੈਵਲ ਤੱਕ, ਜਿਵੇਂ ਇਰੀਗੇਸ਼ਨ ਡਿਪਾਰਟਮੈਂਟ ਹੈ, ਉਹਦੇ ਟੋਟਲ ਮੁਲਾਜ਼ਮਾਂ ਨੂੰ ਬੰਨਾਂ ਤੇ ਤੋਰਨਾ ਚਾਹੀਦਾ ਹੈ। ਜੀ। ਕਿੱਥੇ ਸਥਿਤੀ ਮਾੜੀ ਹੈ, ਕਿੱਥੇ ਕੀ ਹਾਲਾਤ ਨੇ, ਨਹਿਰਾਂ ਦੇ ਕੀ ਹਾਲਾਤ ਨੇ, ਉਹ ਸਾਰਾ ਕੁਝ ਸਮਝਣਾ ਚਾਹੀਦਾ ਹੈ।
ਵਿਰਕ ਸਾਹਿਬ, ਇੱਕ ਪ੍ਰਸ਼ਾਸਨ ਵੱਲੋਂ ਇੱਕ ਫਲੱਡ ਕੰਟਰੋਲ ਰੂਮ ਬਣਾਏ ਜਾਂਦੇ ਆ, ਉਹ ਤੁਸੀਂ ਅੱਜ ਦੀ ਡੇਟ 'ਚ ਵੇਖੋਗੇ, ਉਹ ਫਲੱਡ ਕੰਟਰੋਲ ਰੂਮ ਜਿਹੜੇ ਹੈਗੇ, ਉਹਨਾਂ ਦਾ ਕੋਈ ਨਾਮ ਨਿਸ਼ਾਨ ਨਹੀਂ ਹੈਗਾ, ਥਹੁ ਪਤਾ ਨਹੀਂ ਹੈਗਾ। ਦੂਜੀ ਗੱਲ ਇਹ ਵੀ ਜਦੋਂ ਜਿਹੜੇ ਜ਼ਿਮੀਂਦਾਰ ਬੰਨ ਤੋਂ ਅੰਦਰ ਰਹਿੰਦੇ ਆ, ਇਹ ਜਦੋਂ ਪਿੱਛੋਂ ਪਾਣੀ ਛੱਡਦੇ, ਉਹਨਾਂ ਦੇ ਰੇਤ 7-7 ਫੁੱਟ ਰੇਤ ਜਿਹੜੀ ਜ਼ਮੀਨ ਦੇ ਉੱਪਰ ਚੜ੍ਹ ਜਾਂਦੀ, ਉਹ ਗਰੀਬ ਜ਼ਿਮੀਂਦਾਰਾਂ ਦੀ ਰੇਤ ਚੱਕਣੀ ਜਿਹੜੀ ਔਖੀ ਹੋ ਜਾਂਦੀ ਹੈ।
ਨਹੀਂ, ਪਿਛਲੀ ਵਾਰ ਹੁਣ ਮੇਰੇ ਖਿਆਲ ਤੋਂ ਉੱਤੇ ਫਲੱਡ ਗੇਟ 31 ਨੇ ਸ਼ਾਇਦ ਜੀ। ਹਰੀਕਿਆਂ ਦੇ। ਇਹਨਾਂ ਨੇ ਦੱਸਿਆ ਨਹੀਂ ਪੁੱਛਿਆ ਨੂੰ ਸਾਰੇ ਦੇ ਸਾਰੇ ਇੱਕਦਮ ਹੀ ਖੋਲ੍ਹ ਤੇ। ਉਹ ਜਿਹੜਾ ਅਗਲਾ ਪਾਸਾ ਸੀ, ਉਹਦਾ ਬੜਾ ਵੱਡਾ ਨੁਕਸਾਨ ਹੋਇਆ। ਉਹ ਜਿਹੜੀ ਤੁਹਾਡੀ ਗੱਲ ਸੁਣੋ, ਉਹ 8-8, 10-10 ਫੁੱਟ ਰੇਤਾ ਚੜ੍ਹ ਗਈ, ਕਿਸੇ ਸਰਕਾਰ ਨੇ ਕੋਈ ਸਾਰ ਨਹੀਂ ਲਈ। ਜਥੇਬੰਦੀਆਂ, ਕਿਤੇ ਕਿਸਾਨ ਜਥੇਬੰਦੀਆਂ ਦੇ, ਕਿਤੇ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਸ਼ ਸੀ ਜਾਂ ਆਮ ਲੋਕ ਸੀ, ਜਿਹੜੇ ਕੋਈ ਸਮਾਜ ਸੇਵੀ ਲੋਕ ਸੀ, ਉਹਨਾਂ ਨੇ ਆ ਕੇ ਕਈ ਗਰੀਬ ਪਰਿਵਾਰਾਂ ਦੀਆਂ ਪੈਲੀਆਂ ਨੂੰ ਪੱਧਰ ਕਰਕੇ ਦਿੱਤਾ। ਜੀ, ਜੀ। ਜੇਕਰ ਇਸ ਤਰ੍ਹਾਂ ਦੇ ਹਾਲਾਤ ਅਗਾਂਹ ਵੀ ਬਣਦੇ ਨੇ ਤੇ ਫਿਰ ਸਰਕਾਰ ਕਾਹਦੇ ਲਈ ਲੋਕ ਚੁਣਦੇ ਆ? ਜੀ। ਰੱਬ ਤੋਂ ਬਾਅਦ ਸੰਧੂ ਸਾਹਿਬ ਜੇ ਕਿਸੇ ਨੂੰ ਆਸਰਾ ਹੁੰਦਾ ਤੇ ਉਹ ਸਰਕਾਰ ਦਾ ਹੁੰਦਾ।
ਸਰਕਾਰ ਦਾ।
ਉਹਦੀ ਝਾਕ ਸਰਕਾਰ ਤੱਕ ਹੁੰਦੀ ਹੈ। ਜੀ। ਉਹਦੀ ਅੱਖ ਮੁੱਖ ਮੰਤਰੀ ਤੱਕ ਹੁੰਦੀ ਹੈ। ਪਰ ਜੇ ਕਿਤੇ ਰੱਬ ਨਾ ਕਰੇ ਵੀ ਸਾਨੂੰ ਇਹ ਸਮਝ ਆਉਂਦੀ ਹੈ ਵੀ ਵੈਸੇ ਤਾਂ ਰੱਬ ਕਿਸੇ ਦਾ ਮਾੜਾ ਨਹੀਂ ਕਰਦਾ। ਜੀ। ਪਰ ਜੇਕਰ ਸਾਡੀ ਸਮਝ ਦੇ ਮੁਤਾਬਕ ਇਹ ਗੱਲ ਹੁੰਦੀ ਹੈ ਕਿ ਸਾਡੇ ਨਾਲ ਆਹ ਰੱਬ ਧੱਕਾ ਕਰ ਗਿਆ, ਤੇ ਅਸੀਂ ਸਰਕਾਰ ਤੋਂ ਇਨਸਾਫ ਮੰਗਦੇ ਹਾਂ। ਜੀ। ਤੇ ਜਿਹੜੀ ਸਰਕਾਰ ਸਾਡੀ ਇਨਸਾਨੀ ਸਰਕਾਰ ਹੈ, ਉਹ ਵੀ ਜੇ ਦੇਹ ਦਿਵਾਲ ਨਾ ਬਣੇ ਤੇ ਫਿਰ ਜਾਵਾਂਗੇ ਕਿਹੜੇ ਪਾਸੇ?
ਕਿੱਥੇ ਜਾਵਾਂਗੇ ਜੀ?
ਹਾਂਜੀ, ਫਿਰ ਰਖਵਾਲਾ ਸਾਡਾ ਕੌਣ ਹੈ? ਇਹ ਗੱਲਾਂ ਸੋਚਣ ਵਿਚਾਰਨ ਵਾਲੀਆਂ ਨੇ। ਸਰਕਾਰਾਂ ਨੂੰ ਅਸੀਂ ਵੋਟਾਂ ਪਾਉਣੇ ਆ, ਸਰਕਾਰ ਨੂੰ ਅਸੀਂ ਇਹ ਸੋਚਦੇ ਆ, ਪਰ ਇਸ ਵੇਲੇ ਸਥਿਤੀ ਜਿਹੜੀ ਪੰਜਾਬ ਦੀ ਹੈ ਕਿ ਪੰਜਾਬ ਇਸ ਵੇਲੇ ਸੜ ਰਿਹਾ ਹੈ। ਜੀ। ਪੰਜਾਬ ਇਸ ਵੇਲੇ ਜਲ ਰਿਹਾ ਹੈ। ਪੰਜਾਬ ਨੂੰ ਚੌਂ ਤਰਫਿਆਂ ਤੋਂ ਘੇਰਾ ਪਿਆ ਹੋਇਆ ਹੈ, ਨਸ਼ੇ ਦਾ ਘੇਰਾ ਪਿਆ। ਜੀ। ਪੰਜਾਬ 'ਚ ਇਸ ਵੇਲੇ ਜਿਹੜੀ ਗੁੰਡਾਗਰਦੀ ਹੈ, ਬਦਮਾਸ਼ੀ ਹੈ, ਉਹ ਸਿਰ ਚੜ੍ਹ ਕੇ ਬੋਲ ਰਹੀ ਹੈ। ਬਿਲਕੁਲ। ਹਾਂਜੀ, ਪੰਜਾਬ ਦੇ ਵਿੱਚ ਜਿਹੜਾ ਕੋਈ ਰੁਜ਼ਗਾਰ ਨਹੀਂ ਰਹਿ ਗਿਆ, ਬੇਰੁਜ਼ਗਾਰੀ ਵੱਧ ਰਹੀ ਹੈ। ਤੇ ਪੰਜਾਬ 'ਚ ਜਿਹੜੇ ਇਹੋ ਜਿਹੇ ਹਾਲਾਤ ਨੇ, ਖਾਸ ਕਰਕੇ ਕਿਸਾਨਾਂ ਦੀਆਂ ਜਿਹੜੀਆਂ ਧੱਕੇ ਨਾਲ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ, ਮਤਲਬ ਚਾਰ ਚੁਫੇਰਿਓਂ ਜਿਹੜਾ ਹੈ ਇੱਕ ਪੰਜਾਬ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਜੀ। ਇਸ ਕਰਕੇ ਇਹ ਸਰਕਾਰ ਦੀ ਜ਼ਰੂਰਤ ਹੈ, ਸਰਕਾਰ ਨੂੰ ਚੁਟਕਲੇ ਸੁਣਾਉਣੇ, ਗੱਲਾਂ ਕਰਨੀਆਂ ਬੰਦ ਕਰ ਦੇਣੀਆਂ ਚਾਹੀਦੀਆਂ ਨੇ, ਇਧਰਲੇ ਬੰਨੇ ਖਿਆਲ ਕਰਨਾ ਚਾਹੀਦਾ।
ਵਿਰਕ ਸਾਹਿਬ, ਇਹਦੇ ਨਾਲ ਜੁੜਦੀ ਗੱਲ ਹੀ, ਇੱਕ ਕੱਲ੍ਹ ਵੀਡੀਓ ਵਾਇਰਲ ਹੋ ਰਹੀ ਹੈ ਕਿ ਪੁਲਿਸ ਤੇ ਜ਼ਿਮੀਂਦਾਰ ਤੇ ਜਿਹੜੀਆਂ ਜਥੇਬੰਦੀਆਂ ਉਹ ਗਾਰੇ ਦੇ, ਮਤਲਬ ਝੋਨੇ ਦੇ ਵਿੱਚ ਵੜੇ ਫਿਰਦੇ ਆ। ਕੀ ਜਿਹੜੇ ਇਹ ਰੋਡ ਬਣਾ ਰਹੇ ਨੇ, ਇਹਨਾਂ ਨੂੰ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਕੋਈ ਇਹਦਾ ਫਾਇਦਾ ਹੈਗਾ?
ਵੇਖੋ, ਮੈਂ ਇਹ ਗੱਲ ਜਾਣਦਾ ਕਿ ਜਦੋਂ ਕਿਸੇ ਕਿਸਾਨ ਦੀ ਜ਼ਮੀਨ ਅਕਵਾਇਰ ਹੁੰਦੀ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਉਹ ਕਿਸਾਨ ਦੀ ਸਹਿਮਤੀ ਹੋਣੀ ਬੜੀ ਜ਼ਰੂਰੀ ਹੈ। ਜੀ। ਹੁਣ ਜਿਹੜੇ ਤਰੀਕੇ ਨਾਲ ਮੈਂ ਪਹਿਲਾਂ ਬੇਨਤੀ ਕਰ ਚੁੱਕਾ ਵੀ ਇੱਕ ਵਿਕਾਸ ਦੇ ਨਾਂ ਤੇ ਵੀ ਪੰਜਾਬ ਨੂੰ ਘੇਰਾ ਪਾਇਆ ਜਾ ਰਿਹਾ, ਪੰਜਾਬ ਦਾ ਜਿਹੜਾ ਖੇਤੀਬਾੜੀ ਵਾਲਾ ਖੇਤਰਫਲ ਉਹ ਘਟਾਇਆ ਜਾ ਰਿਹਾ। ਜੀ। ਕਿਤੇ ਸੜਕਾਂ, ਕਿਤੇ ਹਾਈਵੇ, ਕਿਤੇ ਆਹ ਜ਼ਮੀਨਾਂ ਅਕਵਾਇਰ ਕਰਕੇ ਕਲੋਨੀਆਂ ਕੱਟਣ ਦਾ, ਇੱਧਰ ਗਲਾਡਾ ਨੂੰ ਦੇ ਦਿਓ, ਇਹਨੂੰ ਦੇ ਦਿਓ, ਉਹਨੂੰ ਦੇ ਦਿਓ, ਹਜ਼ਾਰਾਂ ਏਕੜ ਰਕਬਾ ਰੋਜ਼ ਅਕਵਾਇਰ ਹੋ ਰਿਹਾ ਹੈ। ਜੀ। ਜਿਸ ਮਨਸ਼ੇ ਦੇ ਨਾਲ ਅਸੀਂ ਹਿੱਕ ਠੋਕ ਕੇ ਗੱਲ ਕਹਿੰਦੇ ਸਾਂ ਕਿ ਜਿਹੜਾ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਪੰਜਾਬ ਨੇ ਆਪਦੀ ਮਿਹਨਤ ਸਦਕਾ ਪੰਜਾਬ ਦੇ ਕਿਸਾਨਾਂ ਨੇ ਦੁਨੀਆ ਭਰ ਕੀ ਜਿਹੜੇ ਹਿੰਦੁਸਤਾਨ ਦੇ ਸਾਰੇ ਲੋਕਾਂ ਦਾ ਢਿੱਡ ਭਰਿਆ। ਜੀ। ਅੱਜ ਉਹ ਜਿਹੜੀ ਗੱਲ ਸਾਡੀ ਸ਼ਕਤੀ ਨੂੰ ਘਟਾਇਆ ਜਾ ਰਿਹਾ, ਅੱਜ ਸਾਡੀ ਸ਼ਕਤੀ ਨੂੰ ਘੇਰਾ ਪਾਇਆ ਜਾ ਰਿਹਾ। ਆਉਣ ਵਾਲਾ ਸਮਾਂ ਇਹੋ ਜਿਹਾ ਹੋਵੇਗਾ ਕਿ ਪੰਜਾਬ ਜਿਹੜਾ ਨਾ ਤਾਂ ਖੇਤੀ ਪ੍ਰਧਾਨ ਸੂਬਾ, ਨਾ ਇਹ ਕੋਈ ਇੰਡਸਟਰੀ ਵਾਲਾ ਸੂਬਾ, ਜੀ, ਨਾ ਕੋਈ ਸਵੈ ਰੋਜ਼ਗਾਰ ਵਾਲਾ ਸੂਬਾ। ਇਹ ਜਿਹੜਾ ਪੰਜਾਬ ਹੈ, ਇਹ ਬਿਲਕੁਲ ਮਨਫੀ ਕਰਨ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਹੁਣ ਕਿੱਡਾ ਵੱਡਾ ਦਰਦ ਹੈ, ਇੱਕ ਕੋਈ ਵੀ ਜਿਹੜਾ ਕਿਸਾਨ ਹੈ, ਉਹਦੀ ਜ਼ਮੀਨ ਧੱਕੇ ਨਾਲ ਤੁਸੀਂ ਅਕਵਾਇਰ ਕਰੋਗੇ, ਪੁਲਿਸ ਜਾਇਆ ਕਰੋਗੇ, ਉਹ ਤਾਂ ਵਿਚਾਰੇ ਦਾ ਮਰਨਾ ਹੋ ਗਿਆ ਜੀ। ਜੀ, ਜੀ। ਉਹ ਕਿੱਧਰ ਜਾਏਗਾ? ਸੋ ਇਹ ਗੱਲਾਂ ਸਾਰੀਆਂ ਸਰਕਾਰ ਨੂੰ ਸੋਚਣੀਆਂ ਚਾਹੀਦੀਆਂ ਨੇ। ਸਰਕਾਰ ਇਸ ਵੇਲੇ ਹੈ ਕੋਈ ਨਹੀਂ। ਜੀ। ਪੰਜਾਬ ਸਰਕਾਰ ਕਹਿਣਾ ਤਾਂ ਇਸ ਵੇਲੇ ਇੱਕ ਬੜੀ ਵੱਡੀ ਸ਼ਬਦਾਂ ਨਾਲ ਹੇਰਾਫੇਰੀ ਹੋਵੇਗੀ। ਇਸ ਵੇਲੇ ਕਿਹਾ ਜਾ ਸਕਦਾ ਵੀ ਦਿੱਲੀ ਦੇ ਹਾਰੇ ਨਕਾਰੇ ਲੋਕਾਂ ਦੀ ਸਰਕਾਰ, ਜੋ ਉਹ ਕਹਿੰਦੇ ਉਹ ਬਸ।
ਪੰਜਾਬ ਰਾਜ ਹੋ ਰਿਹਾ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ, ਫਿਰੋਜ਼ਪੁਰ ਦਾ ਬਹੁਤ ਜ਼ਿਆਦਾ ਏਰੀਆ ਜਿਹੜਾ ਹੈਗਾ, ਉਹ ਦਰਿਆ ਦੇ ਨਾਲ ਜੁੜਿਆ ਹੋਇਆ। ਤੁਸੀਂ ਆਪ ਹੀ ਆਪਣੇ ਪੱਧਰ ਤੇ ਜਿੱਥੇ ਤੁਹਾਨੂੰ ਲੱਗਦਾ ਹੈ, ਹੁਣੇ ਆਪਣੇ ਇੰਤਜ਼ਾਮ ਕਰ ਲਓ। ਸਰਕਾਰ ਦੇ ਆਸਰੇ ਰਹਿ ਕੇ ਤੁਸੀਂ ਇਹ ਨਾ ਉਡੀਕਣਾ ਵੀ ਜਦੋਂ ਉਹ ਸਰਕਾਰ ਮਿੱਟੀ ਪਾਏਗੀ ਤਾਂ ਤੁਹਾਡੇ ਬੰਨ੍ਹ ਮਜ਼ਬੂਤ ਹੋਣਗੇ। ਤੁਹਾਨੂੰ ਆਪ ਹੀ, ਵਿਰਕ ਸਾਹਿਬ, ਮੈਨੂੰ ਲੱਗਦਾ ਲੋਕਾਂ ਨੂੰ ਆਪ ਹੀ ਇਹ ਚੀਜ਼ ਕਰ ਲੈਣਾ ਚਾਹੀਦਾ, ਕਿਉਂਕਿ ਜਿਹੜਾ ਕੱਲ੍ਹ ਨੂੰ ਇਹ ਇਸ ਨੁਕਸਾਨ ਤੋਂ ਬਚਿਆ ਜਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਕਦਾ।